ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸ ਤਰੀਕ ਆ ਤੇ ਦੀਦੀ ਹੁਣਾਂ ਦੀ ਦੁਕਾਨ ਦਾ ਉਦਘਾਟਨ ਆ ਤੇ ਵੀਰ ਜੀ ਹੋਣੀ ਆ ਗਏ ਮਹਾਰਾਜ ਦਾ ਸਰੂਪ ਲੈ ਕੇ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰਾ ਬਹੁਤ ਵਧੀਆ ਪ੍ਰੋਗਰਾਮ ਦੀਦੀ ਹੁਣਾਂ ਨੇ ਦੁਕਾਨ ਦੀ ਅੱਜ ਕਰਨੀ ਆ ਓਪਨਿੰਗ। ਤੇ ਪਹਿਲਾਂ ਗੁਰੂ ਮਹਾਰਾਜ ਦਾ ਸੁਖਮਨੀ ਸਾਹਿਬ ਦਾ ਪਾਠ ਹੋਊਗਾ, ਵਾਹਿਗੁਰੂ ਦੇ ਓਟ ਆਸਰੇ ਨਾਲ ਅੱਗੇ ਦਾ ਕੰਮ ਸ਼ੁਰੂ ਹੋਊਗਾ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਹੀ ਸੋਹਣਾ ਸੁਖਮਨੀ ਸਾਹਿਬ ਦਾ ਪਾਠ ਆਰੰਭ ਹੋਣ ਲੱਗਾ ਵਾ ਤੇ ਬਹੁਤ ਸਾਰੀਆਂ ਸੰਗਤਾਂ ਪਹੁੰਚ ਚੁੱਕੀਆਂ ਨੇ। ਚਾਹ ਪਾਣੀ ਦਾ ਪ੍ਰੋਗਰਾਮ, ਨਾਲ ਦੀ ਨਾਲ ਚਾਹ ਪਾਣੀ ਚੱਲੇਗਾ ਤੇ ਨਾਲ ਦੀ ਨਾਲ ਹੀ ਪਾਠ ਹੋਏਗਾ ਤੇ ਆਪਾਂ ਵੀ ਪਾਠ ਸੁਣਦੇ ਹਾਂ ਤੇ ਫਿਰ ਪਾਠ ਦਾ ਭੋਗ ਪੈਣ ਤੋਂ ਬਾਅਦ ਆਪਾਂ ਸੂਟ ਦਿਖਾਵਾਂਗੇ ਸਾਰੇ ਨਵੇਂ ਨਵੇਂ ਡਿਜ਼ਾਈਨ। ਤੇ ਕਰੋ ਸਪੋਰਟ ਭੈਣ ਨੂੰ ਸਾਰੇ ਜਾਣੇ, ਵਾਹਿਗੁਰੂ ਤਰੱਕੀਆਂ ਬਖਸ਼ੇ ਤੇ ਵੱਧ ਤੋਂ ਵੱਧ ਸਪੋਰਟ ਕਰਿਓ ਤਾਂ ਕਿ ਭੈਣ ਨੇ ਜਿਹੜਾ ਨਵਾਂ ਕੰਮ ਸ਼ੁਰੂ ਕੀਤਾ ਵਾ ਇਹਦੇ 'ਚ ਕਾਮਯਾਬੀ ਮਿਲੇ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਠੀਕ ਤੇ ਭੈਣ ਭਰਾ ਵੀ ਸਾਰੇ ਵਧੀਆ ਹੋਣਗੇ। ਤੇ ਆਪਾਂ ਅੱਜ ਫੇਰ ਆ ਗਏ ਆ ਦੀਦੀ ਕੋਲ ਤੇ ਮਿਲੋ ਦੀਦੀ ਨੂੰ।
ਹਾਂਜੀ, ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਅਸੀਂ ਤੇ ਠੀਕ ਠਾਕ ਆ, ਤੁਸੀਂ ਵੀ ਦੱਸੋ ਕੀ ਹਾਲ ਚਾਲ ਆ?
ਤੇ ਆਪਾਂ ਲੈ ਕੇ ਆਏ ਆ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਸੂਟ ਤੇ ਬਹੁਤ ਹੀ ਪਿਆਰੇ ਕਲਰ ਤੇ ਪ੍ਰਾਈਸ ਦੀਦੀ ਨਾਲ ਦੀ ਨਾਲ ਦੱਸੀ ਜਾਣਗੇ, ਚੈੱਕ ਕਰ ਲਓ।
ਹਾਂਜੀ, ਆਹ ਸੂਟ ਪਿਓਰ ਵਿਸਕੋਸ ਦਾ ਜੇ, ਸਾਰੀ ਫਰੰਟ ਹੈਵੀ ਆ ਤੇ ਆਰੀ ਦਾ ਕੰਮ ਹੋਇਆ ਸਾਰਾ। ਵੇਖੋ, ਇਹ ਤਿੰਨ ਹਜ਼ਾਰ ਵਾਲਾ ਸੂਟ ਆ, ਸਾਡੇ ਕੋਲ ਮਿਲੂਗਾ ਉੱਨੀ ਸੌ ਪੰਜਾਹ ਦਾ, ਉੱਨੀ ਸੌ ਪੰਜਾਹ ਇਹਦਾ ਰੇਟ ਜੇ। ਇਹਦੇ ਚ ਕਲਰ ਆਪਣੇ ਕੋਲ ਹੋਰ ਵੀ ਹੈਗੇ ਆ, ਤੁਹਾਨੂੰ ਚੈੱਕ ਕਰਾਉਣੇ ਆ।
ਆ ਵੀ ਅੱਛੀ ਆ ਕਲਰ।
ਆਹ ਵਾਲਾ ਅਲੱਗ ਜੇ, ਆਹ ਵਾਲਾ ਸੂਟ ਮਿਲੂਗਾ ਬਾਈ ਸੌ ਦੇ ਪ੍ਰਾਈਸ 'ਚ। ਬਹੁਤ ਹੀ ਪਿਆਰਾ ਪਿਓਰ ਨੈਚੁਰਲ ਕਰੇਪ ਫੈਬਰਿਕ ਤੇ ਬਾਟਮ ਵੀ ਪਿਓਰ ਨੈਚੁਰਲ ਆ ਤੇ ਵਿਸਕੋਸ ਬਰੋਕਟ ਦਾ ਦੁਪੱਟਾ, ਬਹੁਤ ਸੋਹਣਾ ਸੂਟ ਆ। ਨੈਕਸਟ ਚੈੱਕ ਕਰੋ, ਇਹ ਬਹੁਤ ਸੋਹਣਾ ਪਿਓਰ ਵਿਸਕੋਸ ਤੇ ਪੇਂਟਿੰਗ ਹੋਇਆ ਜੇ ਤੇ ਦੁਪੱਟਾ ਔਰਗੈਂਜਾ ਦਾ। ਇਹਦਾ ਪ੍ਰਾਈਸ ਹੈਗਾ ਪੰਦਰਾਂ ਸੌ, ਪੰਦਰਾਂ ਸੌ। ਆਹ ਅਸੀਂ ਖੁਦ falling paint sorry block print ready ਕੀਤਾ ਹੈ। ਇਹ ਵੀ ਸੂਟ ਬਹੁਤ ਸੋਹਣਾ ਹੈ, ਇਹਦਾ ਪ੍ਰਾਈਸ ਹੈਗਾ ਜੇ ਅਠਾਰਾਂ ਸੌ। ਦੁਪੱਟਾ ਵੀ ਸਾਰਾ ਬਲੌਕ ਪ੍ਰਿੰਟ ਹੋਇਆ ਜੀ। ਨੈਕਸਟ ਚੈੱਕ ਕਰੋ, ਬਹੁਤ ਹੀ ਸੋਹਣਾ ਪਿਓਰ ਏਕੇ ਟੈਕਸ ਪਸ਼ਮੀਨੇ ਦੇ ਆਪਾਂ ਵਰਕ ਕਰਾਇਆ, ਥ੍ਰੈਡ ਵਰਕ ਤੇ ਮਸਲੀਨ ਦਾ, ਟੈਬੀ ਮਸਲੀਨ ਦਾ ਦੁਪੱਟਾ ਟਾਈ ਡਾਈ ਦਾ ਤੇ ਵਿਦ ਲੈਸ ਲੱਗੀ ਹੋਈ ਹੈ ਗੁੰਮ। ਇਹਦਾ ਪ੍ਰਾਈਸ ਰਹੂਗਾ ਦੋ ਹਜ਼ਾਰ ਰੁਪਇਆ। ਇਹ ਵੀ ਪਿਓਰ ਪਸ਼ਮੀਨੇ ਦੇ ਸੂਟ ਨੇ, ਹੈਂਡ ਵਰਕ ਆ, ਡਿਜੀਟਲ ਪ੍ਰਿੰਟਿੰਗ ਦੁਪੱਟੇ ਆ ਮਸਲੀਨ ਦੇ ਢਾਈ ਢਾਈ ਮੀਟਰ ਦੇ।
ਇਹਦੇ ਸਾਰੇ ਕਲਰ ਪਾ ਦਿਓ।
ਇਹਨਾਂ ਦਾ ਪ੍ਰਾਈਸ ਰਹੂ ਬਾਰਾਂ ਸੌ ਪੰਜਾਹ। ਇਹਨਾਂ 'ਚ ਕਲਰ ਹੈਗੇ ਆ, ਹੋਰ ਵੀ ਕਲਰ ਹੈਗੇ ਆ, ਅਸੀਂ ਤੁਹਾਨੂੰ ਹਜੇ ਇੰਨੇ ਵਿਖਾਉਣ ਲੱਗੇ ਆ।
ਇਹਦਾ ਪ੍ਰਾਈਸ ਬਾਰਾਂ ਸੌ ਪੰਜਾਹ। ਸੂਟ ਬਹੁਤ ਸੋਹਣੇ ਆ, ਸਰਦਾਰੀ ਲੁੱਕ ਚ ਆਪਾਂ ਕਿਤੇ ਵੀ ਵੀਅਰ ਕਰ ਸਕਦੇ ਆ ਇਹਨਾਂ ਨੂੰ। ਇਹਦੇ 'ਚ ਵੀ ਕਾਫੀ ਕਲਰ ਸੀ ਆਪਣੇ ਕੋਲ, ਉੱਨੀ ਸੌ ਪੰਜਾਹ ਵਾਲੇ ਸੇਲ ਹੋ ਗਏ ਆ, ਦਸ ਪੀਸ ਹੈਗੇ ਸੀ ਤੇ ਦੋ ਪੀਸ ਬਚੇ ਜੇ। ਜੇ ਕਿਸੇ ਭੈਣ ਨੇ ਆਰਡਰ ਕਰਨਾ, ਸਕਰੀਨਸ਼ਾਟ ਕਰਕੇ ਸਾਨੂੰ ਕਰ ਸਕਦੇ ਨੇ। ਤੇ ਆ ਨੈਕਸਟ ਤੁਹਾਨੂੰ ਪਤਾ ਹੀ ਹੈ, ਰਾਜੇ ਰਾਣੀਆਂ ਵਾਲਾ ਟ੍ਰੈਂਡ ਬਹੁਤ ਚੱਲ ਰਿਹਾ ਹੈ। ਪਿਓਰ ਵਿਸਕੋਸ ਆ, ਡੁਪਲੀਕੇਟ ਨਹੀਂ, ਪਿਓਰ। ਇਹ ਤਿੰਨ ਹਜ਼ਾਰ ਪੱਚੀ ਸੌ ਦਾ ਨਹੀਂ, ਸਿਰਫ ਤੁਹਾਨੂੰ ਮਿਲੂਗਾ ਉੱਨੀ ਸੌ ਦਾ। ਉੱਨੀ ਸੌ ਰੁਪਏ ਦਾ ਪ੍ਰਾਈਸ ਹੈ ਇਹਨਾਂ ਦਾ। ਤੇ ਦੁਪੱਟੇ ਵੀ ਪੂਰੇ ਹੈਵੀ ਚ ਆ ਤੇ ਲੇਸਾਂ ਲੱਗੀਆਂ ਪਿਓਰ ਵਿਸਕੋਸ ਤੇ, ਪਿਓਰ ਨੈਚੁਰਲ ਕਰੇਪ ਤੇ ਫੈਬਰਿਕ ਤੇ ਵਰਕ ਹੋਇਆ ਜੇ।
ਇਹ ਚ ਕਲਰ ਆ?
ਹਾਂਜੀ,
ਇਹਦੇ ਵਿੱਚ ਚਾਰ ਕਲਰ ਜੇ। ਪਰਪਲ, ਆਹ ਵਾਲਾ ਕਿਹੜਾ ਵਾ?
ਉਹ ਕਾਫੀ ਸ਼ੇਡ।
ਕਾਫੀ।
ਇਹ ਪਸ਼ਮੀਨੇ ਦਾ ਲਾਈਨਾਂ ਵਾਲਾ ਏਕੇ ਟੈਕਸ ਦਾ ਸੂਟ ਆ, ਬੋਰ ਨਹੀਂ ਆਊ, ਗਰੰਟੀ ਹੈ ਸਾਡੀ। ਫੈਬਰਿਕ ਏ ਵਨ ਕੁਆਲਿਟੀ ਆ ਤੇ ਵਰਕ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਵਧੀਆ ਵਰਕ ਹੋਏ ਜੇ। ਤੇ ਇਹਦਾ ਪ੍ਰਾਈਸ ਰਹੂ ਸਤਾਰਾਂ ਸੌ ਰੁਪਇਆ, ਸਤਾਰਾਂ ਸੌ ਰੁਪਇਆ ਪ੍ਰਾਈਸ ਆ। ਵੇਖੋ ਕਲਰ ਤੇ ਵਰਕ ਬਹੁਤ ਹੀ ਸਫਾਈ ਚ ਹੋਇਆ।
ਵਿਦਆਊਟ ਦੁਪੱਟੇ ਆਇਆ?
ਇਹ ਵਿਦਆਊਟ ਦੁਪੱਟੇ ਰਹਿਣਗੇ, ਪੂਰੇ ਹੈਵੀ ਮਤਲਬ ਕਿ ਸੂਟ ਬਣੇ ਆ।
ਵਿਦਆਊਟ।
ਆ ਬਹੁਤ ਹੀ ਸੋਹਣਾ ਸਰਦਾਰੀ ਦੀ ਲੁੱਕ ਚ।
ਉਹ ਵੀ ਇਹਨਾਂ ਨਾਲ ਹੀ ਇਦਾਂ ਵਰਗਾ ਹੀ ਜਿਹੜਾ ਹੈਂਡ ਵਰਕ ਉਹਨੇ ਕੀਤਾ ਨਾ, ਤੁਹਾਡੇ ਕੋਲ ਮੁੜਿਆ।
ਆ ਵੀ ਬਹੁਤ ਸੋਹਣਾ ਹੈ। ਕਈਆਂ ਭੈਣਾਂ ਨੂੰ ਡਾਰਕ ਸੂਟ ਪਸੰਦ ਨੇ। ਵਰਕ ਵੇਖੋ ਪਹਿਲਾਂ ਕਿੰਨਾ ਫਿਨਿਸ਼ਿੰਗ 'ਚ ਵਰਕ ਹੋਇਆ, ਪੂਰਾ ਸਫਾਈ 'ਚ। ਤੇ ਆਹ ਸਲੀਵਸ ਰਹਿਣਗੀਆਂ ਨਾਲ। ਇਹਨਾਂ ਦਾ ਪ੍ਰਾਈਸ ਸੇਮ ਹੀ ਰਹੂਗਾ ਸਾਰਿਆਂ ਦਾ, ਸਤਾਰਾਂ ਸੌ ਰੁਪਏ। ਇੱਕ ਆਹ ਸੂਟ ਕਾਫੀ ਸ਼ੇਡ ਦਾ ਕਰੇਪ ਦੇ ਉੱਪਰ ਰੈਡੀ ਹੋਇਆ ਜੇ ਤੇ ਪਫ ਦੀ ਕਢਾਈ ਇਹਨੂੰ ਕਹਿੰਦੇ ਆ, ਪਫ ਦੀ ਕਢਾਈ, ਬਹੁਤ ਹੀ ਸੋਹਣਾ ਸਫਾਈ 'ਚ ਵਰਕ ਹੋਇਆ ਜੇ। ਇਹਦਾ ਪ੍ਰਾਈਸ ਪੰਦਰਾਂ ਸੌ, ਪੰਦਰਾਂ ਸੌ ਰੁਪਏ ਪ੍ਰਾਈਸ ਆ, ਵਿਦਆਊਟ ਦੁਪੱਟਾ ਰਹੂਗਾ। ਤੇ ਸਾਡੇ ਕੋਲ ਤੁਹਾਨੂੰ ਹਰ ਇੱਕ ਵੈਰਾਈਟੀ ਮਿਲੂਗੀ। ਪੇਂਟਿੰਗ ਵਾਲੇ ਸੂਟ, ਹੈਂਡ ਵਰਕ ਵਾਲੇ ਸੂਟ ਤੁਹਾਨੂੰ ਚੈੱਕ ਕਰਾਉਣੇ ਆ। ਹੈਂਡ ਵਰਕ ਵਾਲੇ ਸੂਟ ਆ ਵੇਖੋ, ਬਹੁਤ ਹੀ ਸੋਹਣਾ ਪੂਰਾ ਹੈਂਡ ਵਰਕ ਦਾ ਸੂਟ ਜੇ, ਤੁਹਾਨੂੰ ਚੈੱਕ ਕਰਾਉਣੇ ਆ। ਔਰਗੈਂਜ਼ਾ ਦਾ ਸਟੱਫ ਰਹੂਗਾ ਤੇ ਦੁਪੱਟਾ ਵੀ ਬਹੁਤ ਸੋਹਣਾ ਤੇ ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਜੇ। ਇਹਦਾ ਪ੍ਰਾਈਸ ਪੱਚੀ ਸੌ ਰੁਪਇਆ ਹੈ।
ਆਹ ਚੈੱਕ ਕਰਵਾਓ ਦੀਦੀ, ਆਹ ਵਾਲੇ।
ਆਹ ਦੁਪੱਟਾ ਇਸ ਤਰ੍ਹਾਂ ਗੋਟਾ ਪੱਟੀ ਦਾ ਕੰਮ ਹੋਇਆ ਜੇ ਨਾਲ
ਸ਼ਿਮਰ, ਸ਼ਿਮਰ ਆ।
ਬਰਬਰੀ।
ਬਰਬਰੀ, ਬਰਬਰੀ, ਮੈਂ ਸ਼ਿਮਰ।
ਇਸ ਤਰ੍ਹਾਂ ਤੁਸੀਂ ਕੋਈ ਵੀ ਸਾਡੇ ਤੋਂ ਆਪਣਾ ਡਿਜ਼ਾਈਨ ਦੇ ਕੇ ਬਣਵਾਉਣਾ ਸੀ, ਉਹ ਵੀ ਬਣਾ ਦਾਂਗੇ। Paint, hand paint, block paint, work, thread work.
Barbari ਅਠਾਰਾਂ ਸੌ ਪੰਜਾਹ।
ਹਾਂਜੀ,
ਉਹ ਜਿਹੜੇ ਬਾਹਰੋਂ ਭੈਣ ਹੋਣੀ ਕਰਨ ਡਿਆ ਸੀ ਨਾ ਮੈਸੇਜ ਹਰਦੀਪ,
ਹਾਂਜੀ,
ਹਨਾ, ਇਦਾਂ ਉਹਨਾਂ ਨੂੰ ਦੱਸ ਦਿਓ ਜਿਹੜਾ ਵੀ ਪਸੰਦ ਆਉਂਦਾ।
ਤੁਸੀਂ ਕੋਈ ਵੀ ਸਾਨੂੰ ਆਪਣੀ ਪਿਕਸ ਭੇਜ ਕੇ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ, ਸਾਡੇ ਕੋਲ ਸਾਰੇ ਕਾਰੀਗਰ ਅਵੇਲੇਬਲ ਹੈਗੇ ਨੇ ਤੇ ਬਹੁਤ ਹੀ ਸੋਹਣੇ ਸੂਟ ਅਸੀਂ ਰੈਡੀ ਕਰਵਾ ਕੇ ਦੇਈਦੇ ਆ। ਵੇਖੋ, ਸੂਟ ਤੇ ਆਪਣੇ ਕੋਲ ਬਹੁਤ ਜ਼ਿਆਦੇ ਆ, ਤੁਸੀਂ ਚੈੱਕ ਕਰ ਸਕਦੇ ਜੇ।
ਨਹੀਂ ਪਾ ਲਓ।
ਤੇ ਅਸੀਂ ਆਨਲਾਈਨ ਵੀ ਸੂਟ ਭੇਜ ਦਿੰਦੇ ਆ। ਤੁਸੀਂ ਕਿਸੇ ਵੀ ਜਗ੍ਹਾ ਤੇ ਸਾਡੇ ਤੋਂ ਸੂਟ ਘਰ ਬੈਠੇ ਘੱਟ ਰੇਟਾਂ ਤੇ ਮੰਗਵਾ ਸਕਦੇ ਜੇ।
ਆਪਾਂ ਸਾਰਿਆਂ ਸੂਟਾਂ ਦਾ ਪ੍ਰਾਈਸ ਨਾਲ ਦੀ ਨਾਲ ਤਾਂ ਦੱਸਤਾ ਕਿ ਜਿਹੜੀਆਂ ਭੈਣਾਂ ਬਾਅਦ ਚ ਮੈਸੇਜ ਕਰਦੀਆਂ ਇਹਦਾ ਰੇਟ ਦੱਸੋ, ਇਹਦਾ ਰੇਟ ਦੱਸੋ, ਇੱਕੇ ਵਾਰੀ ਨਾਲ ਦੀ ਨਾਲ ਰੇਟ ਦੱਸਿਆ ਵਾ। ਤੇ ਜਿਨ੍ਹਾਂ ਨੇ ਵੀ ਆਪਣਾ ਆਰਡਰ ਕਰਨਾ ਵਾ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਆ। ਤੇ ਆਪਾਂ ਬਾਹਰ ਵੀ ਸੂਟ ਪਹੁੰਚਾ ਦਾਂਗੇ ਜਿੱਥੋਂ ਵੀ ਦੂਰੋਂ ਨੇੜੇ ਭੈਣਾਂ ਵੇਖਦੀਆਂ ਵੀਡੀਓ। ਤੇ ਸੂਟ ਸਾਰੇ ਬਹੁਤ ਸੋਹਣੇ ਹੋਣਗੇ, ਨਾਲ ਸਟਿਚ ਵੀ ਕਰਵਾ ਕੇ ਤੇ ਜਿੱਦਾਂ ਜਿੱਦਾਂ ਕਿਸੇ ਦੀ ਚੋਇਸ ਆ ਉਸੇ ਹਿਸਾਬ ਨਾਲ ਤਿਆਰ ਕਰਵਾ ਕੇ ਸੂਟ ਭੇਜਿਆ ਜਾਂਦਾ।
ਸਟਿਚ ਸਾਡੇ ਹਰਦੀਪ ਭੈਣ ਕਰਦੇ ਨੇ। ਸ਼ੁਰੂ ਤੋਂ ਮੇਰੇ ਸੂਟ ਇਹਨਾਂ ਨੇ ਸਟਿਚ ਕਰਕੇ ਦਿੱਤੇ ਤੇ ਸਾਰਿਆਂ ਨੂੰ ਬੜੇ ਪਸੰਦ ਆਉਂਦੇ ਆ। ਇਹਨਾਂ ਦੀ ਸਟਿਚਿੰਗ ਦੀ ਸਫਾਈ ਬਹੁਤ ਜ਼ਿਆਦੀ ਆ। ਤੇ ਆਹ ਵੀ ਸੂਟ ਬਹੁਤ ਸੋਹਣਾ, ਵੇਖੋ, ਨੈਕ ਪਿਓਰ ਸ਼ਿਮਰ ਦਾ ਤੇ ਸ਼ਿਮਰ ਦਾ ਹੀ ਦੁਪੱਟਾ ਹੈ ਤੇ ਸ਼ਿਮਰ ਤੇ ਮਤਲਬ ਵਰਕ ਕਰਾਇਆ ਆਪਾਂ ਤੇ ਘੇਰਾ ਵੀ। ਤੇ ਪ੍ਰਾਈਸ ਸਿਰਫ ਪੰਦਰਾਂ ਸੌ, ਪੰਦਰਾਂ ਸੌ ਰੁਪਏ ਸੂਟ ਮਿਲੂਗਾ ਇਹ ਵਾਲਾ ਤੁਹਾਨੂੰ।
ਮਤਲਬ ਇਹ ਕਿ ਸੂਟਾਂ ਦੇ ਪ੍ਰਾਈਸ ਇੰਨੇ ਕੁ ਘੱਟ ਆ ਸਾਰਿਆਂ ਸੂਟਾਂ ਦੇ, ਕੋਈ ਇਹ ਨਹੀਂ ਕਹਿ ਸਕਦਾ ਵੀ ਨਹੀਂ ਆਹ ਸੂਟ ਮਹਿੰਗਾ ਪੈਣ ਡਿਆ। ਜਿੱਥੋਂ ਮਰਜ਼ੀ ਪਤਾ ਕਰ ਲਿਓ, ਰੇਟ ਤੁਹਾਨੂੰ ਇੱਥੋਂ ਘੱਟ ਹੀ ਮਿਲੂਗਾ ਸਾਰਿਆਂ ਸੂਟਾਂ ਦਾ।
ਇੱਕ ਆਹ ਵਾਲੀ ਚੀਜ਼ ਅਸੀਂ ਆਪ ਹੈਂਡ ਨਾਲ ਕੰਮ ਕਰੀਦਾ, ਹੈਂਡ ਵਰਕ, ਜਿਹੜਾ ਹੁਣ ਬਹੁਤ ਟ੍ਰੈਂਡ 'ਚ ਆ। ਕਿਸੇ ਵੀ ਡਿਜ਼ਾਈਨ 'ਤੇ ਤੁਸੀਂ ਕਰਵਾਉਣਾ ਹੈ, ਅਸੀਂ ਉਹ ਵੀ ਕਰਕੇ ਦੇਵਾਂਗੇ। ਆਹ ਟਾਈ ਡਾਈ ਦਾ ਦੁਪੱਟਾ ਤੇ ਨਾਲ ਸ਼ਰਟ ਤੇ ਪਲੇਨ ਬਾਟਮ ਰਹੂਗੀ ਬਾਰਾਂ ਸੌ 'ਚ। ਪਿਓਰ ਵਿਸਕੋਸ ਦਾ ਫੈਬਰਿਕ ਆ, ਬਾਰਾਂ ਸੌ ਪ੍ਰਾਈਸ ਆ। ਆ ਵੀ ਸੂਟ ਬਹੁਤ ਸੋਹਣਾ, ਤੁਸੀਂ ਕੋਈ ਵੀ ਡਿਜ਼ਾਈਨ ਦਾ ਸਾਡੇ ਤੋਂ ਸੂਟ ਤਿਆਰ ਕਰਾਉਣਾ ਤੇ ਅਸੀਂ ਕਰਵਾ ਦਾਂਗੇ ਤੁਹਾਨੂੰ।
ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਭੈਣ ਨੇ ਆਪਣੀ ਸ਼ਾਪ ਨਵੀਂ ਓਪਨ ਕੀਤੀ ਆ ਤੇ ਵੱਧ ਤੋਂ ਵੱਧ ਭੈਣ ਦਾ ਸਾਥ ਦਿਓ, ਸਪੋਰਟ ਕਰੋ। ਜਦੋਂ ਆਪਾਂ ਨਵਾਂ ਕੰਮ ਸ਼ੁਰੂ ਕਰੀਏ, ਉਹ ਭੈਣ ਭਰਾਵਾਂ ਦੀ ਸਪੋਰਟ ਨਾਲ ਹੀ ਕਾਮਯਾਬ ਹੋਈਦਾ ਵਾ।
ਹਾਂਜੀ, ਇੱਥੋਂ ਤੱਕ ਤੁਹਾਡੀ ਸਪੋਰਟ ਨਾਲ ਹੀ ਪਹੁੰਚੇ ਹਾਂ।
ਤੇ
ਅੱਗੇ ਸਾਡਾ ਘਰੇ ਕੰਮ ਸੀ ਤੇ ਹੁਣ ਅਸੀਂ ਮਤਲਬ ਸ਼ਾਪ ਇੰਨੀ ਵੱਡੀ ਤੁਹਾਡੀ ਸਪੋਰਟ ਨਾਲ ਹੀ ਪਾਈ ਆ। ਬਾਕੀ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਇੰਨਾ ਇੱਥੋਂ ਤੱਕ ਕੰਮ ਲੈ ਕੇ ਆਏ ਆ ਤੇ ਬਾਕੀ ਇਹੋ ਜਿਹੇ ਭੈਣ ਭਰਾ ਨਾਲ ਹੋਣ ਤੇ ਤਾਂ ਵੀ ਬਹੁਤ ਆਪਾਂ ਨੂੰ ਸਪੋਰਟ ਮਿਲਦੀ ਆ। ਹਾਂਜੀ, ਤੇ ਤੁਸੀਂ ਆਇਆ ਕਰੋ, ਤੁਹਾਡਾ ਬਹੁਤ ਹੀ ਆਪਾਂ ਮਾਣ ਕਰਿਆ ਕਰਾਂਗੇ, ਬਿਲਕੁਲ ਘੱਟ ਪ੍ਰਾਈਸ ਤੇ ਸੂਟ ਦੇਵਾਂਗੇ।
ਮੇਰਾ ਨਾਂ ਲੈ ਕੇ ਆਓਗੇ ਆ ਤੇ ਲੈਸ ਲਾਉਣਗੇ, ਜੇ ਨਾ ਲਾਉਣਗੇ ਮੈਨੂੰ ਫੋਨ ਕਰ ਦਿਓ, ਮੈਂ ਪੁੱਛ ਲੂੰਗੀ।
ਹਾਂਜੀ, ਨਹੀਂ ਨਹੀਂ, ਵੈਸੇ ਵੀ ਹਰਦੀਪ ਨੂੰ ਪਤਾ ਵੀ ਅਸੀਂ ਲੈਸ ਤੇ ਹੀ ਸੂਟ ਦਿੰਦੇ ਆ।
ਤੇ ਚਲੋ ਬਾਕੀ ਨਹੀਂ, ਰੇਟ ਵਧੀਆ ਹੁੰਦਾ, ਚੀਜ਼ ਵੀ ਵਧੀਆ ਹੁੰਦੀ ਆ, ਬਾਕੀ ਚੀਜ਼ ਦੇ ਹਿਸਾਬ ਨਾਲ ਹੀ ਰੇਟ ਹੋਣਾ ਵਾ।
ਤੁਸੀਂ ਆਨਲਾਈਨ ਕਿਸੇ ਵੀ ਕੰਟਰੀ ਸੂਟ ਮੰਗਾਉਣਾ, ਕਿਸੇ ਵੀ ਜਗ੍ਹਾ ਤੇ ਮੰਗਾਉਣਾ, ਕਿਸੇ ਵੀ ਤੇ ਅਸੀਂ ਪਹੁੰਚਾ ਦਾਂਗੇ ਤੁਹਾਨੂੰ। ਤੇ ਟਰੈਕਿੰਗ ਨੰਬਰ ਵੀ ਅਸੀਂ ਦੂਸਰੇ ਦਿਨ ਹੀ ਦੇ ਦਾਂਗੇ ਤੇ ਤਿੰਨ ਚਾਰ ਦਿਨਾਂ ਤੱਕ ਤੁਹਾਡੇ ਕੋਲ ਸੂਟ ਪਹੁੰਚ ਜਾਇਆ ਕਰੂਗਾ, ਜ਼ਿਆਦਾ ਦਿਨ ਵੀ ਨਹੀਂ ਲੱਗਦੇ। ਹਾਂਜੀ, ਇਸੇ ਤਰ੍ਹਾਂ ਭੈਣ ਨੂੰ ਸਪੋਰਟ ਦਿਓ। ਤੇ ਇੰਸਟਾਗ੍ਰਾਮ ਤੇ ਪੇਜ ਹੈਗਾ ਜੇ ਤੇ ਆਹ ਵਾਲਾ ਸਾਡਾ ਨੰਬਰ ਹੈਗਾ ਜੇ, ਚੈੱਕ ਕਰੋ, ਆਹ ਨੰਬਰ ਆ ਸਾਡਾ ਰਾਮ ਗਿੱਲ ਬੁਟੀਕ ਤੇ ਜੀਪੀਐਸ ਸਕੂਲ ਪੰਨੂ ਸਾਹਿਬ ਦੇ ਫਰੰਟ ਦੇ ਸਾਹਮਣੇ ਸਾਡੀ ਸ਼ਾਪ ਆ, ਤੁਸੀਂ ਚੈੱਕ ਕਰੋ।